ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਦੋਸਤਾਂ ਨੂੰ। ਅੱਜ ਅਸੀਂ ਆਪਣੇ ਟਾਂਡੇ ਸ਼ਹਿਰ ਦੇ ਵਿੱਚ ਹੀ ਘੁੰਮ ਰਹੇ ਹਾਂ। ਵਿੱਕੀ, ਕਿੱਥੇ ਲੈ ਕੇ ਚੱਲਣਾ ਸਾਡੇ ਦੇਖਣ ਵਾਲਿਆਂ ਨੂੰ?
ਮੈਂ ਤੈਨੂੰ ਅੱਜ ਤੀਹ ਰੁਪਈਆਂ ਵਿੱਚ Singapore ਲੈ ਜਾਣਾ।
ਪੱਕੀ ਗੱਲ ਆ ਤੇਰੀ?
ਪੱਕੀ ਗੱਲ ਆ।
ਮਾਮਾ, ਦੇਖਣ ਵਾਲੇ ਵੀਡੀਓ ਦੇਖਦੇ ਪਏ ਆ, ਤੀਹ ਰੁਪਏ ਦਾ Singapore.
ਮੈਂ ਕਿਹਾ ਤੀਹ ਰੁਪਈਆਂ ਦਾ Singapore ਜਾਣਾ, ਚੱਲ ਯਾਰ ਨਾ।
ਜੇ ਨਾ ਲੈ ਕੇ ਗਿਆ, ਤੇਰੇ ਚਪੇੜਾਂ ਪੈਣਗੀਆਂ।
ਮੈਂ ਕਿਹਾ ਜੇ ਮੈਂ ਤੈਨੂੰ ਲੈ ਕੇ ਤਾਂ ਤੇਰੇ ਪੈਣਗੀਆਂ।
ਚੱਲ ਠੀਕ ਆ।
ਠੀਕ ਆ।
ਆ ਜਾ Singapore.
ਤੇ ਆਹ ਦੇਖ, ਪਹਿਲਾਂ ਦੇ ਟਿਕਟ ਚੈੱਕ ਕਰਦੇ Singapore ਦੀ।
ਤੀਹ ਰੁਪਿਆਂ ਦੇ ਵਿੱਚ Singapore, ਵਿੱਕੀ, ਤੂੰ ਸੱਚ ਕਹਿੰਦਾ?
ਤੇ ਇਹ ਮੈਂ ਕਿਹਾ ਦੇਖ ਲੈ, ਟਿਕਟਾਂ ਲੈ ਲਈਆਂ Singapore ਦੀਆਂ ਜਹਾਜ਼।
ਚੱਲ ਲੈ ਕੇ ਵੀ ਜਾ ਸਾਡੇ ਦੇਖਣ ਵਾਲਿਆਂ ਨੂੰ।
ਆਹ ਚੈੱਕ ਕਰ, ਮੈਂ ਕਿਹਾ ਯਾਰ।
ਚੱਲ ਕਰ ਐਂਟਰੀ।
ਐਂਟਰੀ ਕਰਾ ਦਾਂ?
ਹਾਂ।
ਲੈ ਕਰਾਤੀ, ਲੈ ਤੀਹ ਰੁਪਈਆਂ ਤੇ Singapore ਪਹੁੰਚਾ ਦੇਣਾ ਤੈਨੂੰ।
ਹਾਂ, ਚੜ੍ਹ ਉੱਤੇ।
ਆ ਜਾ ਫੇਰ ਯਾਰ।
Let's go.
ਹਾਂਜੀ, ਤੀਹ ਰੁਪਿਆਂ ਦੇ ਵਿੱਚ ਵਿੱਕੀ Singapore ਜਾਣ ਨੂੰ ਕਹਿੰਦਾ ਆ ਕਿ ਇਹ ਗੱਲ ਸੱਚ ਆ। ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਵੀਡੀਓ ਬਹੁਤ ਖਾਸ ਹੋਣ ਵਾਲੀ ਹੈ, ਵੀਡੀਓ ਨੂੰ ਸਕਿਪ ਨਾ ਕਰਿਓ। ਤੀਹ ਰੁਪਿਆਂ ਦੇ ਵਿੱਚ Singapore, ਪੱਕੀ ਗੱਲ ਆ ਨਾ, Singapore ਹੀ ਆ?
ਮੈਂ ਕਿਹਾ ਪੱਕੀ ਗੱਲ ਆ।
ਜਹਾਜ਼ ਤਾਂ ਉਹਦਾ ਸੋਹਣਾ ਬਣਾਇਆ ਇਹਨਾਂ ਨੇ।
ਜਹਾਜ਼ ਚਲਾਉਣਾ ਤੇ ਆ ਜਾ।
ਦੇਖ ਲਾ, ਮੈਨੂੰ ਚਲਾਉਣਾ ਨਹੀਂ ਆਉਂਦਾ।
ਮੈਂ ਕਿਹਾ ਤੂੰ ਕੰਧ 'ਚ ਮਾਰ ਦੇਈਂ।
ਕੀ ਅੰਦਰ?
ਆ ਲੈ।
ਅੱਛਾ।
ਪਾਇਲਟ ਕੈਬਨ, ਧਿਆਨ ਨਾਲ, ਪਿੱਛੇ ਬੰਦੇ ਸੁੱਤੇ ਆ।
ਹਾਂ। ਜੇ ਸੁੱਤੇ ਆ। ਵਿੱਕੀ, ਅੰਦਰ ਕੀ ਕੀ ਦਿਖਾਉਂਗੇ ਸਾਡੇ ਦੇਖਣ ਵਾਲਿਆਂ ਨੂੰ?
ਆ ਜਾ ਅੰਦਰ ਦਾ ਮੇਲਾ ਪੂਰਾ ਭਰਿਆ ਪਿਆ ਆ ਨਾ, ਤੈਨੂੰ ਆ ਜਾ ਮੇਲਾ ਦਿਖਾਉਣਾ, ਆ ਜਾ ਅੰਦਰ ਫੇਰ ਜਰਾ।
ਹਾਂ ਹਾਂ ਚੱਲ ਚੱਲ, ਤੇਰੇ ਨਾਲ ਹੀ ਆਪਾਂ ਵੀ।
ਆ ਜਾ, Welcome ਦੇਖ ਲੈ ਆਪਣਾ ਹੋ ਗਿਆ। ਅੰਦਰ ਆ ਜਾ, ਅੰਦਰ ਬਹੁਤ ਤਰ੍ਹਾਂ ਦੀਆਂ ਦੁਕਾਨਾਂ ਆ। ਵੀਡੀਓ ਬਹੁਤ ਲੰਬੀ ਹੋਣੀ ਆ, ਸਕਿਪ ਨਾ ਕਰਿਓ ਵੀਡੀਓ। ਘੈਂਟ ਘੈਂਟ ਚੀਜ਼ਾਂ ਦਿਖਾਵਾਂਗੇ ਤੁਹਾਨੂੰ, ਆ ਜਾਓ।
ਆਹ ਦੇਖ ਲੈ, ਚੀਕਾਂ ਵੀ ਸੁਣਦੀਆਂ ਅੰਦਰ ਭੂਤਾਂ ਦੀਆਂ। ਭੂਤ ਬੰਗਲਾ ਵੀ ਅੰਦਰ ਹੀ ਆ।
ਅੰਦਰ ਹੀ ਆ, ਅੰਦਰ ਹੀ ਆ ਭੂਤ ਬੰਗਲਾ, ਦਿਖਾਵਾਂ ਤੈਨੂੰ।
ਹਾਂ, ਚੱਲ ਚੱਲ।
ਸੰਜੀਵ, ਅੰਦਰ ਆ ਕੇ ਕਿੱਦਾਂ ਦਾ ਮਹਿਸੂਸ ਹੁੰਦਾ ਤੈਨੂੰ ਓਏ?
ਉਹ ਮੈਂ ਕਿਹਾ ਬਹੁਤ ਵਧੀਆ, ਇਦਾਂ ਲੱਗਦਾ ਬਹੁਤ ਘੈਂਟ ਗੱਲਬਾਤ ਆ। ਆਹ ਦੇਖ ਕਿੰਨੀ ਵਧੀਆ ਆਹ ਚੀਜ਼ ਤਾਂ ਤੂੰ ਦੇਖਣ ਵਾਲਿਆਂ ਨੂੰ ਦਿਖਾਈ ਨਹੀਂ। ਸੈਲਫੀ ਲੈਣ ਨੂੰ, ਜੇ ਕਿਸੇ ਨੇ ਸੈਲਫੀ ਲੈਣੀ ਹੋਵੇ, ਆਹ ਦੇਖ। ਆਹ ਰਾਤ ਦਾ ਵਿਊ ਵੀ ਕੀ ਸੋਹਣਾ ਹੋਊਗਾ ਨਾ ਇੱਥੇ।
ਬਹੁਤ ਘੈਂਟ।
ਹਾਂ, ਰਾਤ ਦਾ ਵਿਊ ਸੋਹਣਾ ਹੋਊਗਾ। ਜੇ ਤੁਸੀਂ ਕਿਸੇ ਨੇ ਖਾਣੀ ਆ ਬੇਲਪੂੜੀ ਵਗੈਰਾ, ਇਧਰ ਚੀਜ਼ਾਂ ਵੀ ਸਾਰਾ ਕੁਝ ਸੁਵਿਧਾ ਉਹਨਾਂ ਤੋਂ ਉਪਲਬਧ ਆ, ਕਿਉਂਕਿ ਖਾਣ ਨੂੰ ਕੋਈ ਸਮੱਸਿਆ ਨਹੀਂ ਇੱਥੇ।
ਮੈਂ ਕਿਹਾ ਖਾਣ ਪੀਣ ਦੇ ਖੁੱਲੇ ਨਜ਼ਾਰੇ ਆ।
ਉਹ ਦੇਖ ਇੱਧਰ ਸਟਾਲ ਲੱਗੇ ਹੋਏ।
ਚੱਕ ਜਰਾ, ਅੰਬਾਲਾ ਚਾਟ ਭੰਡਾਰ।
ਵੀ ਕੀ ਕੀ ਖਿਲਾਉਂਦਾ, ਭੁੱਖ ਲੱਗੀ ਆ।
ਭੁੱਖ ਲੱਗੀ, ਕੀ ਖਾਣਾ ਦੇਖ ਲੈ, ਸਭ ਕੁਝ ਹੀ ਆ ਇਹਦੇ ਵਿੱਚ।
ਹਾਂ,
ਹੁਣ ਤੂੰ ਦੇਖ ਲੈ ਕੀ ਖਾਣਾ ਆ,
ਤੇ ਦਿਖਾ, ਉਹ ਦੇਖ ਤੂੰ ਆ ਪਾਓ ਭਾਜੀ ਖਾਓ, ਬਰਗਰ ਖਾਓ।
ਲੈ ਕਰਾ ਦੇ ਚੈੱਕ ਜਰਾ।
ਦੇਖ ਵੀ ਕੀ ਕਿੰਨਾ ਘੈਂਟ ਘੈਂਟ ਚੀਜ਼ਾਂ ਨਾ ਅੰਦਰ।
ਬਿਲਕੁਲ,
ਹਾਂ, ਨਿਊਡਲ ਵੀ ਕੀ ਪੰਜਾਹ ਰੁਪਏ ਚ ਮਿਲ ਜਾਣਗੇ।
ਟਿੱਕੀ ਵੀ ਪੰਜਾਹ ਰੁਪਏ ਦੀਆਂ, ਸਾਰੇ ਪਾਸੇ ਮਾਰਦੇ ਕੈਮਰਾ।
ਹਾਂ, ਸਾਫ ਸਫਾਈ ਦਾ ਵੀ ਪੂਰਾ ਪ੍ਰਬੰਧ ਆ। ਇਹ ਵਿੱਕੀ, ਸਾਡੇ ਦੇਖਣ ਵਾਲੇ ਨੂੰ ਲੋਕੇਸ਼ਨ ਦੱਸ ਦੇ ਇੱਕ ਵਾਰੀ।
ਲੋਕੇਸ਼ਨ ਜਾਜਾ ਬਾਈਪਾਸ, ਦੇ ਬਿਲਕੁਲ ਦਾਣਾ ਮੰਡੀ ਦੇ ਅੰਦਰ ਲੱਗਿਆ ਹੋਇਆ ਹੈ ਨਾ ਇਹ ਮੇਲਾ ਜਿਹੜਾ।
ਹਾਂ, ਦਾਣਾ ਮੰਡੀ ਦੇ ਅੰਦਰ ਆ। ਤੇ ਤੀਹ ਰੁਪਈਆਂ ਵਿੱਚ Singapore.
ਤੇ ਤੁਸੀਂ ਪਹੁੰਚ ਸਕਦੇ ਹੋ। ਤੀਹ ਰੁਪਈਆਂ ਚ Singapore, ਤੀਹ ਰੁਪਈਆਂ ਚ Singapore, ਯਾਨੀ ਕਿ Singapore ਦੇ ਦਰਸ਼ਨ ਤੁਹਾਨੂੰ ਤੀਹ ਰੁਪਈਆਂ ਚ ਹੋ ਜਾਣੇ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਬਿਲਕੁਲ।
ਜਲਦੀ ਜਲਦੀ ਬੋਲੇ, ਕਿੰਨੇ ਦਿਨ ਪ੍ਰੋਗਰਾਮ ਚੱਲਣਾ ਇੱਥੇ?
ਇਹ ਘੱਟੋ ਘੱਟ ਇੱਕ ਮਹੀਨਾ ਚੱਲੂਗਾ, ਅਪ੍ਰੈਲ ਤੱਕ ਤਾਂ ਚੱਲੂਗਾ ਹੀ ਚੱਲੂਗਾ ਜੀ।
ਹਾਂ ਹਾਂ, ਠੀਕ ਆ।
ਹਾਂ, ਦੋ ਮਹੀਨੇ ਹੀ ਹੋ ਸਕਦੇ ਆ।
ਹਾਂ,
ਹੋਰ ਦੇਖਣ ਵਾਲਿਆਂ ਨੂੰ ਦੇਖ ਕੱਪੜੇ ਵੀ ਮਿਲ ਜਾਣਗੇ ਅੰਦਰੋਂ ਤੁਹਾਨੂੰ ਸਰਦੀਆਂ ਦੇ, ਦੇਖ ਚੈੱਕ ਕਰ ਲਾ।
ਮਤਲਬ ਪੂਰਾ ਬਾਜ਼ਾਰ ਲੱਗਾ ਹੋਇਆ ਅੰਦਰ।
ਮੈਂ ਕਿਹਾ ਬਾਜ਼ਾਰ ਪੂਰਾ ਘੈਂਟ ਲੱਗਿਆ ਹੋਇਆ, ਦੇਖ ਲੈ, ਚੈੱਕ ਕਰ ਲਾ।
ਹਾਂ, ਚੈੱਕ ਕਰ ਲਾ, ਰੇਟ ਵੀ ਸਹੀ ਆ।
ਲੈ ਇੱਧਰ ਦੇਖ, ਪੈਕਿੰਗ ਵਾਲੀਆਂ ਸ਼ਰਟਾਂ ਦੇਖ, ਚੈੱਕ ਕਰ।
ਹਾਂ, ਤੇ ਆਹ ਦੇਖ ਸ਼ਰਟਾਂ ਮਿਲ ਜਾਣਗੀਆਂ।
ਇੱਧਰ ਦੇਖ ਜਰਾ, ਲੈ
ਭਾਜੀ, ਕੀ ਰੇਟ ਤੇ ਸ਼ਰਟਾਂ ਮਿਲ ਦਊਂਗੇ? ਪੰਜ ਸੌ ਦੀਆਂ ਤਿੰਨ।
ਪੰਜ ਸੌ ਦੀਆਂ ਤਿੰਨ, ਲੈ ਚੱਕ।
ਚੱਕ।
ਜੋਤੀ ਚੌਂਕ ਵਾਲਾ ਹਿਸਾਬ ਇੱਥੇ ਵੀ ਆ।
ਹਾਂ, ਇਹ ਜੋਤੀ ਚੌਂਕ ਵਾਲੀ ਆ। ਜੋਤੀ ਚੌਂਕ ਫਿਰ ਵੀ ਮਹਿੰਗਾ ਆ, ਟਾਂਡਾ ਮੈਂ ਕਿਹਾ ਸਸਤਾ ਆ, ਪੰਜ ਸੌ ਚ ਤਿੰਨ।
ਮੈਂ ਕਹਿੰਦਾ ਇਹ ਸਸਤਾ ਆ। ਆ ਲੈ ਇੱਧਰ ਮਾਰ ਜਰਾ ਕੈਮਰਾ, ਇੱਧਰ ਆ ਜਰਾ।
ਸਾਈਜ਼ ਸਾਰੇ ਮਿਲ ਜਾਣਗੇ ਤੁਹਾਨੂੰ।
पाँच सौ में तीन है, कोई सी भी निकालो भैया, दो सौ की एक, पाँच सौ में तीन। कॉटन शर्ट होगी, जैसे मर्जी वैसे पहनो, बारह महीने चलने वाले।
ਹਾਂ, ਓਏ ਹੋਏ,
ਠੀਕ ਆ, ਖਰਾਬ ਤਾਂ ਨਾ ਹੋਊਗੀ ਧੋਤਿਆਂ?
अरे खराब होगी, यहाँ पे लाके पड़ेगा ना,
ਅੱਛਾ ਚੱਲ ਠੀਕ ਆ। ਕਿੰਨੇ ਮਹੀਨਾ ਚੱਲੂਗਾ ਮੇਲਾ ਇਹ?
बराबर ये तो महीना नहीं चलूंगा, बीस पच्चीस दिन चलेगा ये।
ਵੀਹ ਪੱਚੀ ਦਿਨ ਚੱਲੇਗਾ,
तक लास्ट है ये।
ਹਾਂ, ਕਲਰ ਸਾਰੇ ਤੁਹਾਨੂੰ ਮਿਲ ਜਾਣਗੇ।
ਤੇਈ ਤਰੀਕ ਤੱਕ। ਠੀਕ ਹੈ,
सारे कलर सारे साइज मिलेंगे आपको, अठतीस से लेके चवालीस तक फुल फ्री साइज।
ਠੀਕ ਆ। ਜਰਾ ਇੱਧਰ ਕੈਮਰਾ ਮਾਰ ਸਿੰਦਰ, ਤੈਨੂੰ ਘੈਂਟ ਚੀਜ਼ ਦਿਖਾਵਾਂ। ਇੱਧਰ ਦੇਖ, ਵਾਟਰ ਪਾਰਕ ਬਣਾਈ ਹੋਈ ਆ।
ਅੱਛਾ, ਇਹ ਕੀ ਚੀਜ਼ ਆ?
ਲੈ ਇਹ ਬੱਚਿਆਂ ਦੇ ਝੂਟੇ ਲੈਣ ਵਾਸਤੇ, ਛੋਟੇ ਛੋਟੇ ਬੱਚਿਆਂ ਦੇ ਪਾਣੀ ਦੇ ਝੂਟੇ ਲੈਣ ਨੂੰ। ਹੈ ਕਿ ਨਹੀਂ ਗੱਲਬਾਤ ਪੂਰੀ ਹਨਾ?
ਹਾਂ, ਬਹੁਤ ਘੈਂਟ ਚੀਜ਼ ਆ ਓਏ। ਹਾਂ,
ਲੈ ਰੇਲ ਗੱਡੀ ਵੀ ਇੱਧਰ ਧਿਆਨ ਮਾਰ ਦੇ ਜਰਾ।
ਅਸੀਂ ਤਾਂ ਵੀ ਕੀ ਮੋਟਰਾਂ ਤੇ ਲਾਉਂਦੇ ਨਹਾਉਂਦੇ ਰਹੇ।
ਨਹੀਂ, ਨਹਾਉਣ ਵਾਸਤੇ ਨਹੀਂ, ਸਾਰਾ ਕਿਸ਼ਤੀ ਚਲਾਉਣ ਵਾਸਤੇ ਆ।
ਓਏ, ਅਸੀਂ ਨਹਾ ਵੀ ਲੈਣਾ ਸੀ ਆ।
ਆ ਉੱਧਰ ਮਾਰ ਜਰਾ, ਦੇਖ ਘੈਂਟ ਕਿੰਨੀ ਚੀਜ਼ ਗੱਲਬਾਤ ਆ।
ਹਾਂ, ਉਹ ਦੇਖ ਨਿਆਣੇ ਝੂਟੇ ਲੈਂਦੇ ਆ।
ਰੇਲ ਗੱਡੀ, ਛੋਟੇ ਛੋਟੇ ਬੱਚੇ ਝੂਟੇ ਲੈਣ ਡਏ ਆ।
ਹਾਂ, ਘੈਂਟ ਗੱਲਬਾਤ ਆ ਵੀ ਕੀ।
ਇੱਧਰ ਆ ਜਾ,
ਹਾਂ,
ਇੱਧਰ ਦੇਖ ਜਰਾ, ਧਿਆਨ ਮਾਰਦੇ ਕਿੰਨੀਆਂ ਸਸਤੀਆਂ ਸਸਤੀਆਂ ਚੀਜ਼ਾਂ। ਭਰਾ ਸਾਡਾ ਇੱਥੇ ਬੈਠਾ ਹੋਇਆ, ਦੱਸ ਕੀ ਕੀ ਆ ਬਈ?
ये भाई ये घर के वास्ते वास्ते सामान है। केड़ा बीस रुपए सेल है, कोई भी आइटम लो बीस रुपए सेल है।
ਵੀਹ ਰੁਪਈਏ ਜਿਹੜੀ ਮਰਜ਼ੀ,
हाँ कड़ी मर्जी बीस रुपए है।
ਵੀਹ ਰੁਪਏ, ਪੱਕੀ ਗੱਲ ਆ?
हाँ सेल है। हाँ पक्की गैल।
ਦੇਖ ਲੈ ਵੀਡੀਓ ਦੇਖ ਕੇ ਲੋਕਾਂ ਨੇ ਨਾ ਰੇਟ ਨਾ ਵਧਾ ਦੀ ਬਾਹਰ ਚੋਂ।
हाँ हाँ सर, हाँ हाँ जी हाँ जी सर।
ਰੇਟ ਤਾਂ ਨਹੀਂ ਵਧਾਉਂਗਾ?
केड़ा
ਰੇਟ ਤਾਂ ਨਹੀਂ ਵਧਾ ਦੂੰਗਾ ਮੁੜ ਕੇ? ਵੀਹ ਰੱਖੂੰਗਾ ਨਾ?
नहीं नहीं नहीं, हाँ बी, हाँ बी रखूंगा सर।
ਆਹ ਕੀ ਚੀਜ਼ ਆ?
बी ये सर गड्डी के वास्ते बोला है।
ਅੱਛਾ, ਗੱਡੀ ਵਾਸਤੇ ਬਲਬ ਆ।
हाँ गड्डी में लगा सकते हैं, बाइक वगैरह में लगा सकते हैं इसको।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ,
और बढ़िया बढ़िया घने घने सामान है, कीरिंग वगैरह है हमारे पास, और छल्ले बहुत बहुत सुंदर सुंदर छल्ले सर इसमें।
ਠੀਕ ਆ। ਮਾਰਦੇ ਉਧਰ ਵੀ ਕੈਮਰਾ ਮਾਰਦੇ ਜਰਾ। ਅੱਛਾ, ਆਹ ਲੈ ਕੈਮਰਾ ਵੀ ਤੈਨੂੰ ਵੀਹ ਰੁਪਈਆਂ ਚ ਦੇ ਦੇਣਾ ਸੰਜੀਵ ਮੈਂ, ਦੇਖ ਚੈੱਕ ਕਰ, ਆਹ ਦੇਖ ਵੀਹ ਰੁਪਈਆਂ ਚ ਕੈਮਰਾ ਹੁੰਦਾ।
ਸਕੂਲ ਕੋਚ।
ਭੁੱਖ ਲੱਗੀ ਆ, ਚੱਲ ਆ ਜਾ ਫਿਰ ਤੈਨੂੰ ਮੈਂ ਬੇਲਪੁਰੀ ਬੇਲਪੁਰੀ ਖਿਲਾਉਣਾ ਤੈਨੂੰ ਮੈਂ।
ਉਹ ਬੇਲਪੂੜੀ ਖਾਂਦੇ ਆ ਮਾਮਾ, ਸਜਾਈਆਂ ਉਹਨੇ ਦਿੱਤਾ ਕਿੱਦਾਂ ਆ?
ਮੈਂ ਕਿਹਾ ਸਜਾਈਆਂ ਕਿੰਨੇ ਕਿੰਨੇ ਦੀ ਆ? ਪੰਜਾਹ ਰੁਪਏ ਦੀ ਪਲੇਟ ਆ, ਪੰਜਾਹ ਰੁਪਈਆਂ ਦੀ ਪਲੇਟ ਆ। ਕਰ ਦੇ ਇੱਕ ਪਲੇਟ ਫੇ।
ਵਧੀਆ ਜੀ ਕਰੀ ਮੇਰਾ ਵੀਰ, ਪਤਾ ਲੱਗ ਰਿਹਾ ਟਾਂਡੇ ਦੇ ਵਿੱਚ ਆਹ ਬੇਲਪੂੜੀ ਵੀ ਮਿਲਦੀ ਆ, ਹਨਾ ਵਿੱਕੇ?
ਬਿਲਕੁਲ,
ਹਾਂ, ਗੱਲਬਾਤ ਬਣਾ ਦੇ ਮੇਰਾ ਵੀਰ। ਦੇਖਣ ਵਾਲੇ ਸਾਡੇ ਦੇ ਸਫਾਈ ਦਾ ਪੂਰਾ ਪ੍ਰਬੰਧ ਆ, ਇਹ ਨਹੀਂ ਕਿ ਐਵੇਂ ਹਵਾ ਦੀ ਗੱਲਾਂ ਆ।
ਚੈੱਕ ਕਰਕੇ ਦੱਸ ਕਿੱਦਾਂ ਦਾ ਲੱਗਾ ਤੈਨੂੰ।
ਹੈਗੀ ਗੱਲਬਾਤ ਖਾਧੀ ਕਦੀ ਪਹਿਲਾਂ ਏਦਾਂ ਦੀ?
ਪੂਰੀ ਗੱਲਬਾਤ ਆ। ਮੈਂ ਕਿਹਾ ਨਹੀਂ, ਟਾਂਡੇ ਦੇ ਵਿੱਚ ਏਦਾਂ ਦੀ ਕੋਈ ਨਹੀਂ ਬਣਾਉਂਦਾ ਹੈਗਾ।
ਆ ਦੇਖ ਲਾ, ਜੇ ਕਹਿੰਦੇ ਝੂਟੇ ਲੈਣ ਨੂੰ ਦਿਲ ਕਰਦਾ ਤਾਂ ਘੈਂਟ ਘੈਂਟ ਪੰਘੂੜੇ ਲੱਗੇ ਹੋਏ ਆ। ਕੱਲੇ ਇੱਥੇ ਨਹੀਂ, ਪਰਲੀ ਸਾਈਡ ਵੀ ਹੈਗੇ ਆ। ਅਗਲਾ ਬਲੌਗ ਜਿਹੜਾ ਆਪਾਂ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਪੂਰਾ ਉਧਰਲੀ ਸਾਈਡ ਕਰਾਵਾਂਗੇ। ਅੱਜ ਇਹ ਛੋਟਾ ਆ, ਪਰਲੇ ਪਾਸੇ ਵੱਡਾ ਆ, ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਚੱਲ ਜਾਣਾ। ਫੇਰ ਸਾਈਡ ਤੁਹਾਨੂੰ ਉਧਰਲੀ ਕਰਾਵਾਂਗੇ।
ਮਤਲਬ ਹਰ ਤਰ੍ਹਾਂ ਦੇ ਭੰਗੂੜੇ ਲੱਗੇ ਹੋਏ ਆ ਇੱਥੇ, ਨਿਆਣਿਆਂ ਵਾਸਤੇ, ਵੱਡਿਆਂ ਵਾਸਤੇ, ਸਿਆਣਿਆਂ ਵਾਸਤੇ। ਹਾਂ, ਝੂਟੇ ਲੈ ਸਕਦੇ ਆ।
ਹਾਂ, ਆਹ ਰੇ ਛੋਟੇ ਬੱਚੇ ਵਾਸਤੇ ਇੱਥੇ ਤੁਹਾਨੂੰ ਝੂਟਾ ਲਵਾਉਣਾ ਮੈਂ ਤੈਨੂੰ ਇਹਦੇ ਵਿੱਚ।
ਕਿਹਨੂੰ? ਮੈਂ ਨਹੀਂ ਲੈਣਾ ਮਾਮਾ, ਮੈਂ ਨਿਆਣਾ ਥੋੜੀ ਆ।
ਤੂੰ ਨਿਆਣਾ ਹੀ ਆ।
ਜਰਾ ਸੋ ਜਰਾ ਸੋ ਜਰਾ ਸੋ ਠੱਡੋ ਹੋ ਜਾ ਬਾਲ ਮਾਮਾ ਭਾਬੀ ਜੀ ਕਾ ਘਾਗਰਾ ਮਾਤਾ ਚਿੱਲੀ ਕੇ, ਭਾਬੀ ਜੀ ਕਾ ਘਾਗਰਾ ਮਾਤਾ ਚਿੱਲੀ ਕੇ, ਜਰਾ ਸੋ ਜਰਾ ਸੋ ਜਰਾ ਸੋ ਠੱਡੋ ਹੋ ਜਾ ਬਾਲ। ਓ ਬਲੋ ਲੱਟੀ ਕਰੇ ਗੋਰੀ ਬਲੋ ਲੱਟੀ ਕੇ, ਬਲੋ ਲੱਟੀ ਕਰੇ ਬਲੋ ਲੱਟੀ ਕੇ, ਜਰਾ ਸੋ ਜਰਾ ਸੋ ਜਰਾ ਸੋ ਠੱਡੋ ਹੋ ਜਾ ਬਾਲ ਬਲੋ ਲੱਟੀ ਕੇ। ओ अली मोरे अंगना दर से दिखा जा, अली मोरे अंगना दर से दिखा जा।